ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਹੈ ਤੁਹਾਡੇ ਅਗਾੜੀ, ਕਿਤੇ ਵੀ ਤੁਸੀਂ ਖਰੀਦਦਾਰੀ ਕਰਦੇ ਜੇ ਤੁਹਾਡਾ ਫਰਜ਼ ਬਣਦਾ, ਪੈਸੇ ਲਾਉਣੇ ਹੁੰਦੇ ਆ, ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ। ਕੋਈ ਵੀ ਉਲਾਂਭੇ ਵਾਲੀ ਗੱਲ ਨਾ ਪਿੱਛੇ ਰਹਿਣ ਦਿਆ ਕਰੋ, ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਵੀ ਆ। ਪਹੁੰਚਿਆ ਸੱਜਣੋ ਪਿੰਡ ਮੱਖੀ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਤਹਿਸੀਲ ਪੱਟੀ। ਇੱਕ ਘਰੇਲੂ ਫਾਰਮ ਤੇ ਸੱਜਣੋ ਪਹੁੰਚੇ ਆ, ਨੀਲੀ ਰਾਵੀ ਦੀ ਮੈਂਹ ਵਿਖਾਉਣ ਲੱਗੇ ਤੁਹਾਨੂੰ। ਮਗਰ ਕੱਟੀ ਬੜੇ ਟੌਪ ਦੀ ਨੀਲੀ ਦੀ ਪਾਈ ਆ। ਕਰਦੇ ਆ ਬਾਈ ਨਾਲ ਗੱਲਬਾਤ, ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ, ਠੀਕ ਜੀ?
ਵਧੀਆ ਵਧੀਆ ਜੀ।
ਠੀਕ ਹੈ, ਨਾਮ ਜੀ?
ਨਾਮ ਜਸਕਰਨ ਸਿੰਘ।
ਠੀਕ ਹੈ ਜੀ।
ਪਿੰਡ ਮੱਖੀ ਕਲਾਂ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਜੀ। ਮੋਬਾਈਲ ਨੰਬਰ ਜੀ?
97808 25919।
97808 ਠੀਕ ਹੈ ਜੀ।
25919। ਹਾਂਜੀ।
ਤੇ ਮੈਂਹ ਇੱਕੋ ਸੇਲ ਕਰਨੀ ਹੈ ਨਾ?
ਹਾਂਜੀ।
ਆਪਣੀ ਘਰ ਦੀ ਹੈ, ਘਰੇਲੂ ਫਾਰਮ ਤੇ।
ਹਾਂਜੀ, ਘਰੇਲੂ ਆ।
ਕਿੰਨੇ ਕੁ ਦਿਨ ਹੋ ਗਏ ਐਡਗੇ ਨਾਲ ਸੂਈ ਨੂੰ?
ਇਹਨੂੰ ਪੰਜਵਾਂ ਦਿਨ ਜੀ ਅੱਜ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਤੋਂ ਸਟਾਰਟਿੰਗ ਹੋ ਗਈ ਆ?
ਦੁੱਧ ਇਹਦਾ ਇਹ 10 ਕਿਲੋ ਆ।
ਐ ਹੁਣ ਹੁਣ ਮੌਕੇ ਦਾ ਨਾ?
ਜਿਹੜਾ ਆਪਾਂ ਚਵਾ ਦੇਣਾ। ਹਾਂ, ਮੌਕੇ ਦਾ।
ਚੋਣ ਬਿਲਕੁਲ ਓਕੇ?
Okay okay.
ਠੀਕ ਆ। ਤੇ 10 ਕਿਲੋ ਦੁੱਧ ਤੋਂ ਤੇ ਸੂਆ ਕਿੰਨਵਾਂ ਆ ਗਿਆ?
ਤੇ ਸੂਆ ਦੂਜਾ ਆ ਗਿਆ।
ਦੂਜਾ ਸੂਆ ਆ ਗਿਆ।
ਹਾਂ।
ਲਓ ਸੱਜਣੋ, ਨੀਲੀ ਰਾਵੀ ਦੇ ਵਿੱਚ ਮੈਂਹ ਆ ਗਈ ਆ। ਸਿੰਗ ਸੁੰਗ ਨਿੱਕਾ ਗੋਲ ਸਿੰਗ, ਦੂਜਾ ਸੂਆ, ਠੀਕ ਹੈ ਜੀ। ਮਗਰ ਕੱਟੀ ਬਹੁਤ ਸੋਹਣੀ ਪਾਈ ਆ। ਕੱਟੀ ਕਿਹੜੇ ਸੀਮਨ ਦੀ ਦੱਸ ਰਿਹਾ ਸੀ?
ਇਹ ਵੀਰਾਂ ਵਾਲੀ ਵਾਲਿਆਂ ਦਾ ਨੂਰ ਸੀ, ਨੂਰ ਬੁੱਲ ਦੀ ਆ।
ਅੱਛਾ, ਵੀਰਾਂ ਵਾਲਿਆਂ ਦੀ ਤਾਂ ਨੂਰ ਬੁੱਲ ਦੀ ਹਨਾ?
ਹਾਂ, ਇਹ ਵੀ ਹਾਂ, ਆਪਣੇ ਹੱਥੀਂ ਸਟਰਾ ਭਰਿਆ।
ਠੀਕ ਹੈ ਜੀ। ਚਲੋ, ਤੇ ਇਹਦਾ ਤੋਰਾ ਮਾੜਾ ਜਿਹਾ ਝੋਟੀ ਦਾ ਮੈਂਹ ਦਾ ਚੈੱਕ ਕਰਵਾ ਦਈਏ। ਕੱਟੀ ਵੀ ਸੱਜਣੋ ਬਹੁਤ ਟੌਪ ਦੀ ਪਾਈ ਆ। ਪਿਓਰ ਨੀਲੀ ਰਾਵੀ ਮੈਂਹ ਆ ਗਈ, ਬੱਚਾ ਵੀ ਨੀਲੀ ਦਾ ਮਗਰ ਲਾਇਆ। ਲਓ ਜੀ, ਥਣ ਤੁਹਾਨੂੰ ਬਹੁਤ ਚੰਗੇ ਲੱਗੇ ਸੱਜਣੋ, ਪੂਰੀ ਵਿਰਲ ਆ। ਲਓ ਜੀ,
ਲੈ ਗਿਆ।
ਲੈ ਆਓ ਜੀ, ਘੁਮਾ ਲਿਓ।
ਇਹ ਭੱਜੀ ਫਿਰ।
ਕੋਈ ਨਹੀਂ, ਲੈ ਚਲੋ ਕੱਟੀ ਨੂੰ ਮਗਰ ਮਗਰ ਹੀ। ਲਓ ਜੀ,
ਬਾਹਰ ਚਲ ਗਿਆ ਜੀ।
ਬੱਚੇ ਦਾ ਕਰਕੇ ਫਿਰ ਮੈਂ ਨਹੀਂ ਸੋਣਾ ਹਨਾ। ਲਾਇਓ ਕੱਟੀ ਅੱਗੇ।
ਲੈ।
ਤੇ ਬਾਈ ਜੀ ਦੀ ਕੀਮਤ ਦੀ ਗੱਲ ਕਰੀਏ, ਕਿੰਨੀ ਕੁ ਰਹਿ ਗਈ?
ਕੀਮਤ ਇਹਦੀ 1.5 ਹੈ ਜੀ।
1 ਲੱਖ ਤੇ ਜੈਸ ਨੋ
5000। ਜੈਸ ਨੂੰ ਲੱਖ ਦੀ ਦੇ ਦਈਏ।
1 ਲੱਖ ਦੀ, ਹੋਰ ਨਾ ਪੰਜ ਛੱਡ ਦਈਏ,
ਹਾਂਜੀ। ਵੇਖ ਲਓ ਜਾਂਦੇ ਜੇ ਤੇ।
95 ਦੀ।
ਕਰਦੇ ਆ 95 ਜੈਸ ਨੂੰ ਅਜੇ ਪੱਕਾ ਜਿਹੜਾ।
ਹਾਂਜੀ ਠੀਕ ਆ। ਲਓ ਸੱਜਣੋ, 95,000 ਦੀ ਜੈਸ ਨੋ ਆ।
ਹਾਂ ਨਾ ਜੇ।
ਕੱਟੀ ਬਹੁਤ ਟੌਪ ਦੀ ਆ ਤੇ ਮੈਂ
ਦੁੱਧ 15 15 ਦੇ ਚੱਲੀ ਗ੍ਰਾਮ ਹੈ।
ਠੀਕ ਆ ਜੀ।
ਅਜੇ ਬੌਲੇ ਚ ਹੈ।
ਲਓ ਜੀ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।